ਸਤਿ ਸ਼੍ਰੀ ਅਕਾਲ, SMZ news ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਧੀ ਹਾਜ਼ਰ ਹਾਂ ਇੱਕ ਵਾਰ ਫਿਰ TOP 20 ਖਬਰਾਂ ਦੇ ਨਾਲ। ਨਜ਼ਰ ਮਾਰਦੇ ਹਾਂ ਸੂਬੇ ਤੋਂ ਲੈ ਕੇ ਦੇਸ਼ ਵਿਦੇਸ਼ ਦੀਆਂ ਮੁੱਖ ਸੁਰਖੀਆਂ ਤੇ। ਅੱਜ ਹੋਈ Punjab ਵਜ਼ਾਰਤ ਦੀ ਮੀਟਿੰਗ, ਕਈ ਅਹਿਮ ਫੈਸਲਿਆਂ ਤੇ ਲੱਗੀ ਮੋਹਰ। ਨਸ਼ੇ ਨਾਲ ਫੜੇ ਜਾਣ ਵਾਲੇ ਨੂੰ ਹੁਣ ਜੇਲ੍ਹ ਨਹੀਂ, ਮਾਨ ਸਰਕਾਰ ਸੰਵਾਰ ਰਹੀ ਜ਼ਿੰਦਗੀ। ਨਸ਼ਾ ਛੁਡਾਊ ਕੇਂਦਰ ਵਿੱਚ 21 ਦਿਨਾਂ ਤੱਕ ਕੀਤਾ ਜਾਂਦਾ ਹੈ ਇਲਾਜ। Congress ਵੱਲੋਂ Punjab ਲਈ ਚੋਣ ਕਮੇਟੀ ਦਾ ਗਠਨ। Congress ਪ੍ਰਧਾਨ ਰਾਜਾ ਵੜਿੰਗ ਨੂੰ ਕਮੇਟੀ ਦਾ ਚੇਅਰਮੈਨ ਅਤੇ ਚੰਨੀ, ਨਵਜੋਤ ਸਿੱਧੂ ਤੇ ਬਾਜਵਾ ਸਣੇ ਵੱਡੇ ਲੀਡਰ ਸ਼ਾਮਲ। ਨਸ਼ਾ ਖਿਲਾਫ Punjab ਪੁਲਿਸ ਦਾ ਵੱਡਾ ਐਕਸ਼ਨ, ਇੱਕ ਹਫ਼ਤੇ 'ਚ 31 ਵੱਡੀਆਂ ਮੱਛੀਆਂ ਸਣੇ 141 ਤਸਕਰ ਕੀਤੇ ਗ੍ਰਿਫਤਾਰ। ਮੰਤਰੀ ਹਰਜੋਤ ਬੈਂਸ ਦਾ ਐਕਸ਼ਨ, ਖੰਨਾ ਦਾ BPEO ਕੀਤਾ ਸਸਪੈਂਡ। BPEO ਖਿਲਾਫ ਸਰੀਰਕ ਸ਼ੋਸ਼ਣ ਦੀਆਂ ਸ਼ਿਕਾਇਤਾਂ ਦੀ ਜਾਂਚ ਤੋਂ ਬਾਅਦ ਕੀਤੀ ਗਈ ਕਾਰਵਾਈ। ਲਗਜ਼ਰੀ ਬੱਸ 'ਚ ਮੁਫਤ ਜਾਓ ਲੁਧਿਆਣਾ ਤੋਂ ਅਯੁੱਧਿਆ, ਜੀਕੇ ਅਸਟੇਟ ਪ੍ਰਾਪਰਟੀ ਕਾਰੋਬਾਰੀ ਨੇ ਸ਼ਰਧਾਲੂਆਂ ਲਈ ਸ਼ੁਰੂ ਕੀਤੀ ਸਹੂਲਤ। ਆਪ ਐਮਐਲਏ ਸ਼ੀਤਲ ਅੰਗੁਰਾਲ ਨੂੰ ਵੱਡੀ ਰਾਹਤ, 4 ਸਾਲ ਪੁਰਾਣੇ ਮਾਮਲੇ 'ਚ ਅਦਾਲਤ ਨੇ ਕੀਤਾ ਬਰੀ। ਲੁਧਿਆਣਾ 'ਚ ਭਰੂਣ ਲਿੰਗ ਜਾਂਚ ਕਰਨ ਵਾਲਾ ਡਾਕਟਰ ਕਾਬੂ, ਟੀਮ ਨੂੰ ਵੇਖ ਛੱਤ ਤੋਂ ਮਾਰੀ ਛਾਲ, ਟੁੱਟੀ ਲੱਤ। ਲੁਧਿਆਣਾ ਦੇ ਨੂਰਵਾਲਾ ਰੋਡ ਇਲਾਕੇ 'ਚ ਘਰੇਲੂ ਕਲੇਸ਼ ਨੇ ਉਜਾੜਿਆ ਟੱਬਰ, 11 ਸਾਲਾ ਬੱਚੇ ਸਾਹਮਣੇ ਔਰਤ ਨੇ ਪਤੀ ਨੂੰ ਉਤਾਰਿਆ ਮੌਤ ਦੇ ਘਾਟ। ਫਿਲੌਰ 'ਚ ਆਈਜੀ ਭੁੱਲਰ ਦੀ ਫਰਜ਼ੀ ਆਈਡੀ ਬਣਾ ਕੇ ਕੀਤਾ ਧਮਕੀ ਭਰਿਆ ਫੋਨ, ਸਾਈਬਰ ਠੱਗ ਲੋਕਾਂ ਨੂੰ ਡਰਾਉਣ ਲਈ ਲੱਭ ਰਹੇ ਹਨ ਨਵੇਂ ਤਰੀਕੇ। ਅਯੁੱਧਿਆ 'ਚ ਉਮੜ ਰਹੀ ਲੋਕਾਂ ਦੀ ਭੀੜ, ਕਿਲੋਮੀਟਰ ਤੱਕ ਲੱਗੀਆਂ ਲਾਈਨਾਂ, ਦਰਸ਼ਨਾਂ ਲਈ ਵਧਾਇਆ ਗਿਆ। ਇੰਡੀਆ ਗੱਠਜੋੜ 'ਚ ਪਈ ਫੁੱਟ, ਇਕਲਾ ਚਲੋ ਰੇ ਦੀ ਰਾਹ ਤੇ ਮਮਤਾ ਬੈਨਰਜੀ, ਬੰਗਾਲ 'ਚ ਇਕੱਲੇ ਲੜੇਗੀ ਲੋਕ ਸਭਾ ਚੋਣਾਂ। Punjab, ਹਰਿਆਣਾ ਸਣੇ 6 ਸੂਬਿਆਂ ਤੇ 2 ਕੇਂਦਰ ਸ਼ਾਸਿਤ ਪ੍ਰਦੇਸ਼ਾਂ 'ਚੋਂ ਚੱਲਣਗੀਆਂ 17 ਆਸਥਾ ਐਕਸਪ੍ਰੈਸ। ਇੱਕੋ ਰੇਲ ਨਾਲ ਹੋਣਗੇ ਸ਼੍ਰੀ ਰਾਮ ਤੇ ਵੈਸ਼ਨੋ ਦੇਵੀ ਦੇ ਦਰਸ਼ਨ। ਆਸਾਮ 'ਚ ਰਾਹੁਲ ਗਾਂਧੀ ਖਿਲਾਫ FIR ਦਰਜ, ਨਿਆਂ ਯਾਤਰਾ ਦੌਰਾਨ ਪੁਲਿਸ ਨਾਲ ਹਿੰਸਕ ਝੜਪ ਦੇ ਲੱਗੇ ਇਲਜ਼ਾਮ। ਸਾਲਾਂ ਤੋਂ ਉਡੀਕ ਕਰ ਰਹੇ ਲੱਖਾਂ ਸ਼ਰਧਾਲੂ ਨੇ ਅਯੁੱਧਿਆ 'ਚ ਬਣਾ ਦਿੱਤਾ ਰਿਕਾਰਡ, ਪਹਿਲੇ ਦਿਨ 5 ਲੱਖ ਲੋਕਾਂ ਨੇ ਕੀਤੇ ਦਰਸ਼ਨ। Punjab ਦੇ 13% ਸਕੂਲਾਂ 'ਚ ਸਿਰਫ ਇੱਕ master, Tata Institute of Social Sciences ਦੇ ਸੈਂਟਰ ਆਫ ਐਕਸਲੈਂਸ ਰਿਪੋਰਟ 'ਚ ਹੋਏ ਵੱਡੇ ਖੁਲਾਸੇ। ਲਹਿੰਦੇ Punjab 'ਚ ਨਰਸ ਤੇ ਤੇਜ਼ਾਬ ਹਮਲਾ, ਚਿਹਰਾ, ਗਰਦਨ ਤੇ ਛਾਤੀ ਝੁਲਸੀ, ਹਾਲਤ ਗੰਭੀਰ। 1926 ਮੈਕਲਨ ਸਿੰਗਲ ਮਾਲਟ ਵਿਸਕੀ ਨੇ ਰਚਿਆ ਇਤਿਹਾਸ, ਲੰਡਨ 'ਚ ਸੋਥਬੀਜ਼ ਵਿਖੇ ਨਿਲਾਮੀ 'ਚ ਲਗਭਗ 22 ਕਰੋੜ ਰੁਪਏ 'ਚ ਵਿਕੀ। ਦਵਿੰਦਰ ਯਾਦਵ ਅੱਜ ਜਲੰਧਰ ਦੌਰੇ ਤੇ, ਐਮਪੀ ਚੋਣਾਂ 'ਚ ਉਮੀਦਵਾਰ ਦੀ ਭਾਲ 'ਚ ਲੱਗੀ Congress. ਹੱਡ ਕੰਬਾਊ ਠੰਡ ਨੇ ਠਾਰੇ Punjab ਦੇ ਲੋਕ। ਭਾਰਤੀ ਮੌਸਮ ਵਿਭਾਗ ਨੇ Punjab, ਹਰਿਆਣਾ, ਚੰਡੀਗੜ੍ਹ, ਦਿੱਲੀ ਅਤੇ ਉੱਤਰ ਪ੍ਰਦੇਸ਼ ਲਈ ਸੰਘਣੀ ਧੁੰਦ ਤੇ ਸ਼ੀਤ ਲਹਿਰ ਦਾ ਅਲਰਟ ਕੀਤਾ ਜਾਰੀ। ਇਹ ਸਨ ਹੁਣ ਤੱਕ ਦੀਆਂ ਮੁੱਖ ਖਬਰਾਂ। ਮੈਨੂੰ ਦਿਓ ਇਜਾਜ਼ਤ, ਫੇਰ ਹਾਜ਼ਰ ਹੋਵਾਂਗੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਦੇਖਦੇ ਰਹੋ SMZ news.